ਆਪਾਂ ਜਿਹੜੇ ਹੀਰੇ ਸੰਤ ਸਵਾਮੀ ਜਮਨਾ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਸੰਗਤਾਂ ਦੇ ਸਹਿਯੋਗ ਨਾਲ, ਸਾਡੇ ਆਪਣੇ ਗੁਰਭਾਈ ਦੇ ਸਹਿਯੋਗ ਨਾਲ, ਸੰਤ ਸਵਾਮੀ ਭੀਮਦਾਸ ਜੀ ਮਹਾਰਾਜ ਮਾਹੀ ਨੰਗਲ ਤੋਂ, ਸੰਤ ਸਵਾਮੀ ਗਿਆਨਦਾਸ ਜੀ ਮਹਾਰਾਜ ਝੱਜਲ ਤੋਂ ਤੇ ਸੰਤ ਸਵਾਮੀ ਕਮਲਦਾਸ ਜੀ ਮਹਾਰਾਜ ਜੈਤੋ ਤੋਂ ਤੇ ਸੰਤ ਸਵਾਮੀ ਮਨਸਾ ਦਾਸ ਜੀ ਦੁੰਨੇਵਾਲ ਤੋਂ, ਸੋ ਸਾਰੀ ਸੰਤ ਮੰਡਲੀ ਨਾਲ ਲੈ ਕੇ, ਸਾਰੀ ਸੰਗਤਾਂ ਨਾਲ ਲੈ ਕੇ, ਜਿੰਨੇ ਵੀ ਇਹ ਪਿੰਡ ਪ੍ਰਭਾਵਿਤ ਹੋਏ ਨੇ ਹੜ੍ਹਾਂ ਕਾਰਨ, ਤੇ ਮਹਾਂਪੁਰਸ਼ਾਂ ਵੱਲੋਂ ਸਾਰੀਆਂ ਜਿੰਨੇ ਵੀ ਇਲਾਕੇ ਦੀ ਸੰਗਤ ਹੈ, ਜੋ ਪ੍ਰਭਾਵਿਤ ਖੇਤਰ ਨੇ, ਉਹਨਾਂ ਦੀ ਮਦਦ ਲਈ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਲੰਗਰ ਦੇ ਭੰਡਾਰੇ ਲਗਾਏ ਗਏ ਨੇ। ਸੋ ਪਿਆਰਿਓ, ਸੰਤ ਕਿਸੇ ਵੀ ਜਾਤੀ, ਕਿਸੇ ਵੀ ਕੌਮ, ਕਿਸੇ ਵੀ ਮਜ਼ਹਬ, ਕਿਸੇ ਵੀ ਦੇਸ਼ ਦੇ ਧਰਤੀ ਤੇ ਕਿਉਂ ਨਾ ਆਉਂਦੇ ਰਹਿਣਗੇ, ਸਮਾਜ ਦੇ ਹਿੱਤ ਲਈ, ਸਮਾਜ ਦੇ ਕਲਿਆਣ ਲਈ ਉਹ ਆਪਣਾ ਜੀਵਨ ਲੇਖੇ ਲਾ ਦਿੰਦੇ ਨੇ। ਕਹਿੰਦੇ, ਇਸ ਧਨ ਕਾਰਨ ਸੇਵ ਸੰਤਾਪ ਖੋਜਤ ਭਏ ਉਦਾਸੀ। ਸਾਡੇ ਉਦਾਸੀ ਸੰਪਰਦਾਇ ਦੇ ਮਹਾਨ ਸਾਧੂ ਸੰਤ ਮਹਾਂਪੁਰਸ਼ ਜੋ ਅੱਜ ਵੀ ਤੇ ਪਹਿਲਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਅਨੇਕਾਂ ਸਮਾਜ ਦੇ ਹਿੱਤ ਲਈ, ਸਮਾਜ ਦੇ ਕਲਿਆਣ ਲਈ ਉਹ ਆਪਣਾ ਜੀਵਨ ਲੇਖੇ ਲਾ ਦਿੰਦੇ ਨੇ। ਸੋ ਅੱਜ ਸਾਡੇ ਸਤਿਕਾਰਯੋਗ ਮਹਾਂਪੁਰਸ਼ਾਂ ਵੱਲੋਂ, ਸੰਤਾਂ ਵੱਲੋਂ, ਸੰਗਤ ਦੇ ਸਹਿਯੋਗ ਨਾਲ ਜਿੰਨੀਆਂ ਵੀ ਪਿਆਰ ਵਾਲੀਆਂ ਮੂਰਤਾਂ ਨੇ, ਬੰਦਗੀ ਵਾਲੀਆਂ ਮੂਰਤਾਂ ਨੇ, ਸਾਡੇ ਮਹਾਂਪੁਰਸ਼ ਸਾਰੇ ਆਪ ਸਭ ਦਰਸ਼ਨ ਕਰ ਹੀ ਰਹੇ ਹੋ, ਤੇ ਸਾਰਿਆਂ ਦੇ ਸਹਿਯੋਗ ਨਾਲ ਮਹਾਂਪੁਰਸ਼ਾਂ ਵੱਲੋਂ, ਸੰਤ ਸਵਾਮੀ ਜਮਨਾ ਦਾਸ ਜੀ ਮਹਾਰਾਜ ਜੀ ਵੱਲੋਂ ਇਹ ਭੰਡਾਰੇ ਲੰਗਰ ਲਗਾਏ ਗਏ ਨੇ ਕਿ ਜਿਸ ਨੂੰ ਵੀ ਕਿਸੇ ਚੀਜ਼ ਦੀ ਵਸਤੂ ਦੀ ਲੋੜ ਹੈ, ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈ ਤੇ ਮਹਾਂਪੁਰਸ਼ਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਵੱਡਾ ਯੋਗਦਾਨ ਹੈ, ਸੋ ਬੜੀ ਕਿਰਪਾ ਹੈ ਮਹਾਂਪੁਰਸ਼ਾਂ ਤੇ, ਸੰਗਤ ਦੇ ਜੋ ਆਸ਼ੀਰਵਾਦ ਬਣ ਰਹੇ ਨੇ। ਸੋ ਪਿਆਰਿਓ, ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੱਜ ਕੁਝ ਲੋਕ ਸਾਧੂ ਸੰਤਾਂ ਮਹਾਂਪੁਰਸ਼ਾਂ ਦੀ ਨਿੰਦਿਆ ਕਰਦੇ ਨੇ, ਬੜੇ ਅਪਸ਼ਬਦ ਬੋਲਦੇ ਨੇ। ਪਿਆਰੋ, ਰੱਬ ਪਤਾ ਨਹੀਂ ਕਿਹੜੇ ਰੰਗਾਂ ਵਿੱਚ ਰਾਜੀ ਹੈ। ਐਸੀਆਂ ਪਿਆਰ ਵਾਲੀਆਂ ਰੂਹਾਂ, ਐਸੀਆਂ ਬੰਦਗੀਆਂ ਵਾਲੀਆਂ ਰੂਹਾਂ, ਤਪਸਵੀ ਰੂਹਾਂ ਦੇ ਦਰਸ਼ਨ ਕਰੋ ਤੇ ਆਪਣੇ ਜੀਵਨ ਨੂੰ ਸਫਲਾ ਬਣਾਓ ਤੇ ਇੱਥੇ ਆ ਕੇ ਤੇ ਮਹਾਂਪੁਰਸ਼ਾਂ ਦਾ ਸਾਥ ਦੇਵੋ ਤੇ ਵੱਧ ਚੜ੍ਹ ਕੇ ਸਹਿਯੋਗ ਦੇਵੋ, ਕਿਉਂਕਿ ਐਸੇ ਮਹਾਂਪੁਰਸ਼ਾਂ ਦੀ ਸੰਗਤ ਨੂੰ, ਸਮਾਜ ਨੂੰ ਲੋੜ ਹੈ, ਕਿਉਂਕਿ ਹਰੇਕ ਆਪਣੇ ਲਈ ਕਰਦਾ ਪਰ ਦੂਜਿਆਂ ਲਈ ਕੋਈ ਨਹੀਂ ਕਰਦਾ। ਸਾਡੇ ਸਾਧੂ ਜਨ ਸਮਾਜ ਦੇ ਹਿੱਤ ਲਈ, ਸਮਾਜ ਦੇ ਕਲਿਆਣ ਲਈ ਅਨੇਕਾਂ ਕਾਰਜ ਕਰਦੇ ਰਹਿੰਦੇ ਨੇ। ਸੋ ਮਹਾਂਪੁਰਸ਼ਾਂ ਦਾ, ਸਾਰੀ ਸੰਤ ਮੰਡਲੀ ਦਾ, ਸਾਰੀ ਸੰਗਤ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਐਡਾ ਵੱਡਾ ਉਹ ਯੋਗਦਾਨ ਪਾ ਰਹੇ ਨੇ, ਐਡਾ ਵੱਡਾ ਕਾਰਜ ਕਰ ਰਹੇ ਨੇ। ਸੋ
131 ਹੋ ਗਈ ਜੀ। ਇਹ ਮਹਾਰਾਜ ਜੀ ਅਸੀਂ ਵੀ ਨਾ ਭੋਗ ਤੇ ਨਾ ਪ੍ਰਕਾਸ਼ ਮਤਲਬ ਬਾਈ ਅਖੰਡ ਪਾਠ ਦੇ ਭੋਗ ਪ੍ਰਕਾਸ਼ ਕੀਤੇ।
ये भी महाराज जी सब जो है, क्या नाम है, बहुत बढ़िया जो है, ਆਪਾਂ गए उधर जाके जो है देख के आए, बहुत बढ़िया।
ਧੰਨਵਾਦ ਹੀ ਕਰ ਦਿਓ ਬਾਬਾ ਜੀ। ਧੰਨਵਾਦ।